ਇੱਕ ਪਾਸੇ ਪਾਣੀ ਨੇ ਭਾਰੀ ਤਬਾਹੀ ਮਚਾਈ ਹੋਈ ਹੈ, ਜਿੱਥੇ ਬਰਸਾਤ ਦੇ ਚੱਲਦਿਆਂ ਇਲਾਕਿਆਂ 'ਚ ਪਾਣੀ ਭਰ ਗਿਆ ਹੈ ਤੇ ਉਧਰ ਦੂਜੇ ਪਾਸੇ ਸਤਲੁਜ ਦਰਿਆ ਦੇ ਵਿੱਚ ਫਿਰ ਪਾਣੀ ਦਾ ਲੈਵਲ ਵਧਣ ਲੱਗਿਆ। ਦੱਸ ਦਈਏ ਕਿ ਫਿਰੋਜ਼ਪੁਰ ਦੇ 5 ਦਰਜਨਾਂ ਤੋਂ ਵੱਧ ਪਿੰਡ ਜੋ ਕਿ ਇਸ ਵੇਲੇ ਪਾਣੀ ਦੇ ਵਿੱਚ ਡੁੱਬੇ ਹੋਏ ਨੇ, ਤਾਂ ਇਸੇ ਵਿਚਾਲੇ ਲੋਕਾਂ ਨੂੰ ਰਾਹਤ ਦੇਣ ਦੇ ਲਈ ਟੀਮਾਂ ਜਿਹੜੀਆਂ ਨੇ ਰੈਸਕਿਊ ਕਰਨ ਦੇ ਵਿੱਚ ਜੁਟੀਆਂ ਹੋਈਆਂ ਨੇ। ਇੱਕ ਪਾਸੇ ਤਾਂ ਪਹਾੜੀ ਇਲਾਕਿਆਂ 'ਚ ਬਰਸਾਤ ਦੇ ਚੱਲਦਿਆਂ ਦਰਿਆ ਤੇ ਨਾਲੇ ਉਫਾਨ ਤੇ ਨੇ, ਦੂਜੇ ਪਾਸੇ ਅਸਮਾਨੋਂ ਲਗਾਤਾਰ ਮੀਂਹ ਪੈ ਰਿਹਾ ਹੈ, ਜਿਸ ਦੇ ਚੱਲਦਿਆਂ ਫਿਰੋਜ਼ਪੁਰ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਕਾਫੀ ਚਿੰਤਾਜਨਕ ਬਣੇ ਹੋਏ ਨੇ। ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਨਾਲ ਪਿੰਡਾਂ 'ਚ ਭਿਆਨਕ ਰੂਪ ਵੇਖਣ ਨੂੰ ਮਿਲਿਆ। ਲੋਕ ਘਰੋਂ ਬੇਘਰ ਹੋ ਚੁੱਕੇ ਨੇ, ਫਸਲਾਂ ਨੁਕਸਾਨੀਆਂ ਗਈਆਂ ਨੇ, ਪਾਣੀ ਦੀ ਮਾਰ ਦੇ ਨਾਲ ਮਕਾਨ ਡਿੱਗ ਗਏ ਨੇ ਤੇ ਘਰ ਨੂੰ ਤਰੇੜਾਂ ਆ ਗਈਆਂ ਨੇ। ਪੰਜਾਬ ਦਾ 75% ਹਿੱਸਾ ਯਾਨੀ ਕਿ 75% ਆਬਾਦੀ ਜਿਹੜੀ ਹੈ ਹੜ੍ਹਾਂ ਦੀ ਮਾਰ ਝੱਲ ਰਹੀ ਹੈ ਤੇ ਇਸ ਆਫਤ ਨਾਲ ਵੱਡੇ ਪੱਧਰ ਤੇ ਜਿੱਥੇ ਫਸਲਾਂ ਦੇ ਖਾਤਮੇ ਦੇ ਕਰਕੇ ਲੋਕਾਂ ਦੇ ਪਸ਼ੂ ਤੇ ਹੋਰ ਜਾਨਵਰ ਵੀ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ।
ਟਾਈਮ ਤੇ ਅਸੀਂ ਹੜ੍ਹ ਪੀੜਤ ਇਲਾਕੇ ਦੇ ਵਿੱਚ ਮੌਜੂਦ ਹਾਂ। ਹਰੀਕੇ ਹੈਡ ਤੋਂ ਲੈ ਕੇ ਜਿੰਨੇ ਵੀ ਫਿਰੋਜ਼ਪੁਰ ਦੇ ਬੰਨ ਦੇ ਅੰਦਰ ਪਿੰਡ ਵਸੇ ਹੋਏ ਆ, ਪੂਰੀ ਤਰ੍ਹਾਂ ਪਿਛਲੇ ਦਿਨਾਂ ਤੋਂ ਇਹਨਾਂ ਪਿੰਡਾਂ ਦੇ ਵਿੱਚ ਤਬਾਹੀ ਮੱਚੀ ਹੋਈ ਆ। ਜੋ ਵੀ ਇੱਥੇ ਫਸਲਾਂ ਸਨ ਕਿਸਾਨਾਂ ਦੀਆਂ, ਪੂਰੀਆਂ ਤਬਾਹ ਹੋ ਚੁੱਕੀਆਂ ਨੇ। ਪਾਣੀ ਉੱਤੋਂ ਦੀ ਜਿਹੜਾ ਇੱਕ ਦਰਿਆ ਬਣ ਕੇ ਜਿਹੜਾ ਜਿੰਨੇ ਵੀ ਪਿੰਡ ਆ, ਦੀਨੇ ਕੇ, ਗੱਟਾ ਬਾਦਸ਼ਾਹ, ਆਸ਼ੀ ਕੇ, ਮਾਸ਼ੀ ਕੇ, ਰਾਜੇ ਸਭਰਾ, ਫਤਿਹ ਵਾਲਾ, ਇਸ ਤੋਂ ਅੱਗੇ ਫਿਰੋਜ਼ਪੁਰ ਤਹਿਸੀਲ ਦੇ ਪਿੰਡ ਕੁਤਬਦੀਨ ਵਾਲਾ, ਦੂਲਾ ਸਿੰਘ ਵਾਲਾ, ਕਾਲੇ ਕੇ ਹਥਾੜ, ਨਿਹਾਲਾ ਲਵੇਰਾ, ਧੀਰਾ ਕਰ, ਅਨੇਕਾਂ ਹੀ ਜਿਹੜੇ ਪਿੰਡ ਆ ਉਹ ਫਿਰੋਜ਼ਪੁਰ ਤੱਕ ਵਸੇ ਹੋਏ ਨੇ। ਇਹਨਾਂ ਪਿੰਡਾਂ ਦੇ ਵਿੱਚ ਪੂਰਨ ਤੌਰ ਤੇ ਜਿਹੜੀ ਉਹ ਤਬਾਹੀ ਹਰੇਕ ਤਰ੍ਹਾਂ ਦੀ ਫਸਲ ਦੀ ਜਿਹੜੀ ਉਹ ਹੋ ਚੁੱਕੀ ਆ। ਕਿਸਾਨਾਂ ਦੇ, ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਉਹ ਪਾਣੀ ਵੜ ਚੁੱਕਾ ਵਾ। ਹਾਲਾਤ ਬਹੁਤ ਬਦ ਤੋਂ ਬਦਤਰ ਬਣੇ ਹੋਏ ਆ। ਸੋ ਜਿੱਥੇ ਪੰਜਾਬ ਦੇ ਲੋਕਾਂ ਨੂੰ ਅਸੀਂ ਇਕਜੁੱਟ ਹੋ ਕੇ ਇਹਨਾਂ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨ ਦੀ ਅਪੀਲ ਕਰਦੇ ਹਾਂ, ਉੱਥੇ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਜੇਕਰ ਤੁਸੀਂ 2023 ਦੇ ਹੜ੍ਹਾਂ ਤੋਂ ਸਿੱਖਿਆ ਹੁੰਦਾ ਤੇ ਅਗਾਂਹ ਪਹਿਲਾਂ ਹੀ ਪ੍ਰਬੰਧ ਜਿਹੜੇ ਕੀਤੇ ਹੁੰਦੇ, ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਹੁੰਦਾ, ਮਾਲ ਡੰਗਰ ਕੱਢਿਆ ਹੁੰਦਾ, ਤੇ ਇਸ ਤਰ੍ਹਾਂ ਦੇ ਹਾਲਾਤਾਂ ਦੇ ਨਾਲ ਨਜਿੱਠਣ ਵਾਸਤੇ ਆਪਾਂ ਹੋਰ ਵੀ ਵਧੀਆ ਤਰੀਕੇ ਦੇ ਨਾਲ ਨਜਿੱਠ ਸਕਦੇ ਸੀ। ਪਰ ਹੁਣ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਪਸ਼ੂਆਂ ਦੇ ਵਾਸਤੇ ਜਿਹੜਾ ਉਹ ਚਾਰੇ ਦਾ ਪ੍ਰਬੰਧ ਕੀਤਾ ਜਾਵੇ, ਫੀਡ ਦਾ ਪ੍ਰਬੰਧ ਕੀਤਾ ਜਾਵੇ। ਜਿਹੜੇ ਪਸ਼ੂ ਜਿਹੜੇ ਕਿਸਾਨਾਂ ਨੇ ਬਾਹਰ ਕੱਢ ਲਏ ਆ, ਉਹਨਾਂ ਦੇ ਪਸ਼ੂਆਂ ਦੇ ਜਿਹੜਾ ਉਹ ਰਹਿਣ ਸਹਿਣ ਦਾ ਪ੍ਰਬੰਧ ਕੀਤਾ ਜਾਵੇ। ਜਿਹੜੇ ਅੰਦਰ ਫਸੇ ਹੋਏ ਆ ਉਹਨਾਂ ਤੱਕ ਚਾਰਾ ਪੁੱਜਦਾ ਕੀਤਾ ਜਾਵੇ। ਬੇੜੀਆਂ ਦਾ ਪ੍ਰਬੰਧ ਵੱਡੇ ਪੱਧਰ ਤੇ ਉਹਨਾਂ ਚਾਰਾ ਪੁੱਜਦਾ ਕੀਤਾ ਜਾਵੇ, ਕਿਉਂਕਿ ਵਿੱਚ ਕਈ ਜਿਹੜੇ ਪਸ਼ੂ ਫਸੇ ਹੋਏ ਆ, ਘਰ ਉੱਚੇ ਆ, ਉੱਥੇ ਉਹਨਾਂ ਦੇ ਕੋਲੇ ਚਾਰਾ ਨਹੀਂ ਪਹੁੰਚ ਰਿਹਾ। ਇਸ ਕਰਕੇ ਉਹਨਾਂ ਵਾਸਤੇ ਵੀ ਚਾਰੇ ਦੀ ਸਮੱਸਿਆ ਜਿਹੜੀ ਆ ਉਹ ਬਣੀ ਹੋਈ ਆ। ਤੇ ਪਰ ਜੋ ਕੁਦਰਤੀ ਆਫਤਾਂ ਹੈਗੀ ਅਸੀਂ ਕਹਿੰਦੇ ਆ, ਪਰ ਜੋ ਕੇਂਦਰ ਸਰਕਾਰ ਨੇ ਜਦੋਂ ਭਾਖੜਾ ਬਿਆਸ ਮੈਨੇਜਮੈਂਟ ਤੋੜਿਆ ਸੀ, ਉਦੋਂ ਪੰਜਾਬ ਜੇਕਰ ਇਕਜੁੱਟ ਹੋ ਜਾਂਦਾ, ਪੰਜਾਬ ਸਰਕਾਰ ਉਸ ਟਾਈਮ ਤੇ ਹਾ ਦਾ ਨਾਰਾ ਮਾਰਦੀ ਤੇ ਇਹਦੇ ਤੇ ਲੜਾਈ ਵੱਡੀ ਦਿੰਦੀ ਤੇ ਅੱਜ ਸਾਡੀ ਨੁਮਾਇੰਦਗੀ ਬਰਾਬਰ ਦੀ ਹੁੰਦੀ, ਕਿਉਂਕਿ ਮਾਰ ਝੱਲਣ ਨੂੰ ਕੇਵਲ ਪੰਜਾਬ ਜਿਹੜਾ ਉਹ ਪੂਰੇ ਪੂਰੇ ਮੈਨੇਜਮੈਂਟ ਨੂੰ ਦਿਸ ਰਿਹਾ ਵਾ। ਪੰਜਾਬ ਦੇ ਉੱਤੇ ਵੱਡੀ ਮਾਰ ਪੈ ਰਹੀ ਆ। ਕਿਉਂ ਨਹੀਂ ਦੂਜੀਆਂ ਸਟੇਟਾਂ ਜਦੋਂ ਪਾਣੀ ਦੀ ਮੰਗ ਕਰ ਰਹੀਆਂ ਰਿਪੇਰੀਅਨ ਕਾਨੂੰਨ ਦੇ ਮੁਤਾਬਕ ਕਿ ਸਾਡਾ ਪੰਜਾਬ ਆਂਦਾ, ਹਰਿਆਣਾ ਦਾ ਸਾਡਾ ਬਣਦਾ ਵਾ, ਦਿੱਲੀ ਆਂਦੀ ਸਾਡਾ ਪਾਣੀ ਬਣਦਾ, ਰਾਜਸਥਾਨ ਆਂਦਾ ਸਾਡਾ ਬਣਦਾ, ਤੇ ਹੁਣ ਭਰਾਈ ਬਰਾਬਰ ਦੀ ਜਿਹੜਾ ਉਹਨਾਂ ਨੂੰ ਵੀ ਇਹ ਮਾਰ ਦਾ ਪਾਣੀ ਦਿੱਤਾ ਜਾਵੇ। ਕੱਲਾ ਪੰਜਾਬ ਹੀ ਕਿਉਂ ਇਹ ਮਾਰ ਜਿਹੜਾ ਉਹ ਝੱਲੇ? ਜਿੰਨਾ ਇਹ ਰਕਬਾ ਵਾ ਹਰੀਕੇ ਹੈੱਡ ਤੋਂ ਲੈ ਕੇ ਮਾਲਕੀ ਜ਼ਮੀਨਾਂ ਵਾ, ਕੋਈ ਦਰਿਆ ਦਾ ਰਕਬਾ ਨਹੀਂ। ਸਾਡੇ ਇਲਾਕੇ ਦੀ ਪੂਰੀ ਮੰਗ, ਇਹਨੂੰ ਨਹਿਰੀ ਰੂਪ ਦਿੱਤਾ ਜਾਵੇ। ਜਿਹੜੇ ਲੋਕਾਂ ਦੀਆਂ ਜ਼ਮੀਨਾਂ ਵਾ 10 ਕੁ ਏਕੜ ਦੇ ਵਿੱਚ, ਇਹਨੂੰ 4 ਗੁਣਾ ਰੇਟ ਮਾਰਕੀਟ ਰੇਟ ਦਾ ਦੇ ਕੇ ਪਾਸੇ ਕਰਕੇ ਨਹਿਰੀ ਰੂਪ ਦਿੱਤਾ ਜਾਵੇ। ਜਿੰਨਾ ਚਿਰ ਇਹ ਪ੍ਰਪੋਜ਼ਲ ਨਹੀਂ, ਓਨਾ ਚਿਰ ਇਹ ਠੇਕਾ ਜਿਹੜਾ 30,000 ਰੁਪਈਆ ਜਿਹੜਾ ਇੱਥੋਂ ਦੇ ਕਿਸਾਨਾਂ ਨੂੰ ਹਰ ਸਾਲ ਦਿੱਤਾ ਜਾਵੇ, ਭਾਵੇਂ ਹੜ੍ਹ ਆਉਣ ਤੇ ਭਾਵੇਂ ਨਾ ਆਉਣ। ਇਹ ਸਮੱਸਿਆਵਾਂ ਜਿੰਨੀਆਂ ਆਬਾਦਕਾਰ ਜ਼ਮੀਨਾਂ ਦੀਆਂ ਜ਼ਮੀਨਾਂ ਟੁੱਟੀਆਂ ਵਾ ਮਾਲਕਾਂ ਦੀਆਂ, ਉਹਨਾਂ ਨੂੰ ਖਰਾਬਾ ਨਹੀਂ ਮਿਲ ਰਿਹਾ, ਪਿਛਲੀ 23 ਦੇ ਵਿੱਚ ਵੀ ਨਹੀਂ ਮਿਲਿਆ। ਉਹਨਾਂ ਦੀਆਂ ਵੀ ਜਿਹੜੀਆਂ ਮੌਕੇ ਦੀਆਂ ਗਰਦੌਰੀਆਂ ਕਰਕੇ ਇਹ ਪ੍ਰਬੰਧ ਕਰਨ ਦੀ ਲੋੜ ਆ। ਪੰਜਾਬ ਦੇ ਸਮੂਹ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਜਿਵੇਂ ਇਕਜੁੱਟ ਹੋ ਕੇ ਆਓ, ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਇਕੱਤਰ ਹੋ ਕੇ ਇਹਨਾਂ ਲੋਕਾਂ ਦੀ ਬਾਂਹ ਫੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।